ਸ਼ਾਮਾਂ ਦਾ ਵਕਤ ਹੈ ਸਿੰਘ ਆਪ ਕੋ ਆਪਣੇ ਤੰਬੂਆਂ ਚਲੇ ਗਏ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਆਸਣ ਤੇ ਵਿਰਾਜ ਗਏ ਇਹ ਦੋਨੇ ਭਰਾ ਕਿਉਂਕਿ ਪਹਿਰੇਦਾਰ ਸੁਸਤ ਹੋ ਗਿਆ ਉਹਦੀ ਸੁਸਤੀ ਦਾ ਲਾਭ ਉਠਾ ਕੇ ਗੁਲਖਾਨ ਅੰਦਰ ਵੜਿਆ ਤੌਲੀਖਾਂ ਬਾਹਰ ਮਹਾਰਾਜ ਸਾਹਿਬ ਦੇ ਉਹੀ ਖੰજર ਜਿਹੜੀ ਗੁਰੂ ਨੇ ਬਖਸ਼ੀ ਸੀ ਇਹਨੇ ਕੱਢ ਕੇ ਗੁਰੂ ਤੇ ਬਾਹਰ ਕੀਤਾ ਪਰ ਹੱਥ ਕੰਬ ਗਿਆ ਗੁਰੂ ਸਾਹਿਬ ਦੇ ਉਹ ਵਾਰ ਲਗਿਆ ਨਹੀਂ ਬੱਖੀ ਦੇ ਕੋਲ ਦੀ ਮੰਜੇ ਤੇ ਲਗਿਆ ਨੇ ਜਲਦੀ ਦੇ ਕੇ ਫੇਰ ਕੱਢਿਆ ਦੂਸਰਾ ਵਾਰ ਫੇਰ ਮਾਰਿਆ ਦੂਸਰਾ ਵਾਰ ਫੇਰ ਮਾਰਿਆ ਦੂਸਰਾ ਵਾਰ ਦੂਸਰਾ ਵਾਰ ਜਿਹੜਾ ਉਹ ਫੇਰ ਨਹੀਂ ਕਾਮਯਾਬੀ ਦਾ ਹੋਇਆ ਇਹ ਤੀਸਰਾ ਵਾਰ ਜਿਹੜਾ ਸੀ ਇਹ ਦਸਣ ਦੇ ਵਿੱਚ ਦੇਰ ਲੱਗਦੀ ਹੈ ਬਹੁਤ ਜਲਦੀ ਜਲਦੀ ਵਾਰ ਹੋਏ ਨੇ ਇਹ ਇਸਰਾ ਵਾਰ ਕੀਤਾ ਗੁਰੂ ਸਾਹਿਬ ਜੀ ਦੇ ਗੇਟ ਦੇ ਵਿੱਚ ਦਿਲ ਤੱਕ ਤੁੰਝ ਜਿਹੜੀ ਸੀ ਟੁੰਗ ਗਈ ਤੇ ਮਹਾਰਾਜ ਸਾਹਿਬ ਜੀ ਦੀ ਬਹਾਦਰੀ ਨੂੰ ਨਮਸਕਾਰ ਹੈ ਇਹ ਗਰੀਬ ਨਿਵਾਜ ਸਤਿਗੁਰੂ ਨੇ ਕੋਲ ਜਿਹੜਾ ਸ਼ਸਤਰ ਸੰਜੇ ਰੱਖਿਆ ਹੋਇਆ ਸੀ ਹੁਕਮ ਸੀ ਮਹਾਰਾਜਾ ਸਿੱਪਾ ਨੂੰ ਵੀ ਸਿਰ ਤਰਤਰੇ ਨਾਲ ਸ਼ਸਤਰ ਕੋ ਅਦਬ ਸਹਿਤ ਪਰ ਪਰ ਪਾਸ ਅੰਗ ਸੰਗ ਲਾਇਓ ਰਹਿ ਕਰੇ ਨ ਰਿਪ ਵਿਸਵਾਸ ਮਹਾਰਾਜ ਸਾਹਿਬ ਜੀ ਨੇ ਉਧਰ ਪੇਟ ਤੇ ਬਹੁਤ ਵੱਡਾ ਜ਼ਖਮ ਘਾਓ ਹੋ ਚੁੱਕਾ ਤੇ ਖੂਨ ਭਾਰਿਆਂ ਦੀ ਤਰ੍ਹਾਂ ਚੱਲਦਾ ਹੈ ਇਹ ਮਹਾਰਾਜ ਸਾਹਿਬ ਨੇ ਆਪਣੇ ਖੱਬੇ ਹੱਥ ਦੇ ਨਾਲ ਉਹਦਾ ਜਾਮਾ ਪਕੜ ਲਿਆ ਗੁਲਖਾਂ ਛਡਾ ਨਹੀਂ ਸਕਿਆ ਮਹਾਰਾਜ ਦੇ ਇੱਕ ਹੱਥ ਨਾਲ ਫੜਿਆ ਦੂਜੇ ਹੱਥੇ ਨਾਲ ਖੰਜਰ ਚੱਕਿਆ ਉਹ ਝਟ ਗਿਆ ਕਿਉਂਕਿ ਇੱਕ ਹੱਥ ਤਾਂ ਉਧਰ ਦੁਸ਼ਮਣ ਨੂੰ ਪਿਆ ਹੋਇਆ ਹੈ ਉਹ ਤਾਂ ਕੱਢ ਨਹੀਂ ਸਕਦੇ ਉਥੇ ਇਤਿਹਾਸ ਕਰ ਕੇ ਕਹਿੰਦਾ ਵੀ ਖੰਜਰ ਬਾਹਰ ਮਿਆਂ ਨੂੰ ਨਿਕਲਿਆ ਦੂਜੀ ਵਾਰ ਫੇਰ ਝੰਡ ਗਿਆ ਉਹ ਫੇਰ ਨਾ ਨਿਕਲਿਆ ਤੀਸਰੀ ਵਾਰ ਝੜ ਗਿਆ ਤੇ ਮਿਆਂ ਤੋਂ ਖੰਜਰ ਬਾਹਰ ਆ ਗਈ ਉਥੇ ਇਤਿਹਾਸ ਰੋਕ ਕੇ ਕਹਿੰਦਾ ਇਹਦਾ ਮਤਲਬ ਇਹ ਹੈ ਕਿ ਉਹਦੇ ਅਜੇ ਉਹਨੇ ਸਵਾਸ ਬਾਕੀ ਰਹਿੰਦੇ ਸੀ ਇਸ ਕਰਕੇ ਖੰਜਰ ਨਹੀਂ ਨਿਕਲਿਆ ਇਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਪੂਰੇ ਤਾਨ ਦੇ ਨਾਲ ਖੰਜਰ ਉਹਦੇ ਮਾਰਿਆ ਉਹਦੇ ਮੂੰਹ ਤੇ ਲਿਕੇ ਹਾਏ ਅੰਮਾ ਉਥੇ ਲਿਖਿਆ ਹੈ ਇਹ ਗੁਰੂ ਸਾਹਿਬ ਜੀ ਬੋਲੇ ਕਹਿੰਦੇ ਅੱਲਾਹ ਕਹੋ ਅੱਲਾਹ ਅੰਮਾ ਕਹਿਣ ਦਾ ਕੌਣ ਸਾ ਵੇਲਾ ਹੈ ਇਹ ਮਾਂ ਨੂੰ ਯਾਦ ਕਰਨ ਦਾ ਵੇਲਾ ਨੂੰ ਅੱਲਾਹ ਨੂੰ ਯਾਦ ਕਰ ਇਹ ਇੱਕ ਪੈਸੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਸਿਰ ਬੜਾ ਦੱਸੋ ਜਿਹੜਾ ਕਿ ਇਤਿਹਾਸ ਦੇ ਵਿੱਚ ਪੁਲੇਖਾ ਲੱਗਦਾ ਹੈ ਇਹ ਜਿਸ ਵੇਲੇ ਗੁਰੂ ਕੇ ਸਿੱਖ ਮਹਾਰਾਜ ਕਹਿਆ ਕੋਈ ਹੈ ਵੀ ਨੇੜੇ ਛੇਕ ਦੌੜ ਕੇ ਆਇਆ ਜਿਹੜਾ ਬਾਹਰ ਭਜਣ ਲੱਗਿਆ ਅਤੌਲਖਾਂ ਬੜ ਬੜ ਕੇ ਕੀਮਾ ਕਰ ਦੁੱਤਾ ਉਸ ਦਾ ਸਿੰਘ ਭਾਈ ਲੱਖਾ ਸਿੰਘ ਅੰਦਰ ਆਇਆ ਉਹਨੇ ਮਾਰੀ ਜੋਰ ਦੀ ਕਿਰਪਾ ਇਤਿਹਾਸ ਕਹਿੰਦਾ ਵੀ ਲੱਖਾ ਸਿੰਘ ਨੇ ਫਿਰ ਵੜਿਆ ਮਹਾਰਾਜ ਜੀ ਹੱਸ ਕੇ ਕਹਿੰਦੇ ਲੱਖਾ ਸਿੰਘ ਐ ਕੀ ਕੀਤਾ ਕਹਿੰਦਾ ਸੀ ਦੁਸ਼ਮਣ ਮਾਰੇ ਕਹਿੰਦੇ ਤੇਰੇ ਆਉਣ ਤੋਂ ਪਹਿਲਾਂ ਮੈਂ ਮਾਰ ਦਿੱਤਾ ਸੀ ਉਸ ਨੂੰ ਮਰੇ ਪੇ ਦੀ ਉੱਤੀ ਮਾਰ ਦਿੱਤਾ ਭਾਈ ਦਇਆ ਸਿੰਘ ਜੀ ਆ ਗਏ ਭਾਈ ਧਰਮ ਸਿੰਘ ਜੀ ਆ ਗਏ ਸਾਰੇ ਗੁਰੂ ਕੇ ਸਿੱਖ ਪਲੰਗੇ ਤੇ ਬੈਠਿਆ ਗੁਰੂ ਸਾਹਿਬ ਦਾ ਖੂਨ ਨਚੜ ਕੇ ਜੋ ਪਲੰਗੇ ਤੇ ਹੀਠਾਂ ਹੁੰਦਾ ਖੂਨ ਦੀਆਂ ਡਿਗੀਆਂ ਤੇ ਉਸ ਵੇਲੇ ਪੇ ਅਫੜਾ ਦਫੜੀ ਪੈ ਗਈ ਸੱਚੇ ਪਾਤਸ਼ਾਹ ਇੱਕ ਹੀ ਮਾਰੇ ਕਹਿੰਦੇ ਕਬਰ ਹਾਵ ਨਾ ਅਕਾਲ ਪੁਰਖ ਦੇ ਹੁਕਮ ਦੇ ਚ ਹੋਇਆ ਅਮਰ ਸਿੰਘ ਜਰਾ ਲੈਂਦਾ ਟੋਪੇ ਲਾ ਕੇ ਜਗ ਨੂੰ ਸਾਫ ਹੋਇਆ ਕਈ ਦਿਨਾਂ ਤੋਂ ਬਾਅਦ ਹਜ਼ੂਰ ਸੱਚੇ ਪਾਤਸ਼ਾਹ ਸੰਗਤ ਵਿੱਚ ਬੈਠੇ ਮਹਾਰਾਣੀ ਕਹਿੰਦੇ ਵੀ ਹੁਣ ਕਾਰਨ ਤਾਂ ਇਹੀ ਰੱਖਣਾ ਜਾਣ ਤੇ ਖਪਰੇ ਤੀਰ ਕੱਪੜੇ ਸੱਪਰ ਜਿਹੜਾ ਹੁੰਦਾ ਨਾ ਫਣਦਾਰ ਸੱਪ ਉਹਦੇ ਵਰਗੇ ਵੱਡੇ ਤੀਰ ਨੇ ਹਜ਼ੂਰ ਸਾਹਿਬ ਦਰਸ਼ਨ ਕਰ ਸਕਦੇ ਹੋ ਆਪ ਦੀ ਉਹ ਵੱਡੇ ਵੱਡੇ ਤੀਰ ਦੇਖ ਕੇ ਕੁਝ ਸ਼ਹਿਜ਼ਾਦੇ ਕਹਿਣ ਲੱਗੇ ਵੀ ਇਹ ਤੀਰ ਉਹ ਕਹਿੰਦੇ ਜੀ ਵੱਡਿਆਂ ਦੇ ਵੱਡੇ ਚੋਜ ਹੁੰਦੇ ਆ ਇਹ ਦਿਖਾਵੇ ਵਾਸਤੇ ਰੱਖੇ ਹੋਏ ਆ ਚਲਾ ਤਾਂ ਕੋਈ ਅਸਰ ਹੀ ਨਹੀਂ ਇਸ ਧਣਸ਼ ਦਾ ਚਿਲਾ ਕੋਈ ਨਹੀਂ ਚੜ ਸਕਦਾ ਨੌ ਟਾਂਕ ਦੀ ਤੇ ਸੇਹ ਕੋਲ ਖੜਾ ਸੀ ਕਹਿੰਦੇ ਗੁਰੂ ਘਰ ਦੇ ਵਿੱਚ ਕੋਈ ਵੀ ਕੰਮ ਦਿਖਾਵੇ ਦਾ ਨਹੀਂ ਆਖੇ ਜੀ ਫੇਰ ਇਹਦਾ ਚਿਲਾ ਕੌਣਗੇ ਤੇ ਗੁਰੂ ਸਾਹਿਬ ਆਖੜਾ ਉਹ ਕਹਿੰਦੇ ਅਸੀਂ ਨਹੀਂ ਮੰਨਤੇ ਮੁਖ ਦੀ ਗੱਲ ਵੀ ਸ਼ਾਸਤਰ ਦਾ ਸਤਕਾਰ ਰੱਖਦੇ ਆਂ ਚਿਲਾ ਚੜਿਆ ਤੇ ਭਾਈ ਸੰਤੋਖ ਸਿੰਘ ਕਹਿੰਦੇ ਨੇ ਵੀ ਜਕਮ ਅੱਗੇ ਨਾਲੋਂ ਵੀ ਵੱਡਾ ਪ੍ਰਾੜ ਖੁੱਲ ਗਿਆ ਜਿਹਦੇ ਤੋਂ ਪਹਿਲਾਂ ਸਿੰਘਾਂ ਨੇ ਕਿਹਾ ਵੀ ਜ਼ਰਾ ਮਾਰੇ ਕਹਿੰਦੇ ਬਿਲਕੁਲ ਨਹੀਂ ਕਿਸੇ ਨੂੰ ਸੱਜਣ ਦੀ ਲੋੜ ਉੱਥੇ ਲਿਖਿਆ ਹੈ ਜੈਸਾ ਹੁਕਮ ਅਕਾਲ ਕਾ ਤਾ ਸੋਈ ਮਾਨਾ ਜੋ ਅਕਾਲ ਪੁਰਖ ਦਾ ਹੁਕਮ ਸੀ ਉਹ ਮੰਨ ਲਿਆ ਚਾਹੇ ਉਹ ਜਰਾ ਹਕੀਮ ਨੇ ਫਿਰ ਜ਼ਖਮ ਸਿਲਾਨਾ ਜਰਾ ਆਇਆ ਜ਼ਖਮ ਸਿਉਤੇ ਪਰਨ ਵਾਸਤੇ ਟੋਪੇ ਪਰਨ ਪਰ ਕਹਿੰਦੇ ਨਹੀਂ ਮੈਂ ਸਲਵਾਇਆ ਸਤਿਗੁਰੂ ਖੁਦ ਹੀ ਬੰਦ ਰੱਖ ਖੁਦ ਇਤਿਹਾਸ ਕਹਿੰਦੇ ਵੀ ਕਮਰ ਕਸ ਕੇ ਬਸ ਕੇ ਆਪਣਾ ਜ਼ਖਮ ਆਪ ਹੀ ਬੰਨ ਲਿਆ ਤੇ ਜਰਾ ਨੂੰ ਜਵਾਬ ਦੇ ਦਿੱਤਾ ਸੇਖਾਂ ਨੇ ਪੁੱਛਿਆ ਮਹਾਰਾਜ ਕਿਉਂ ਇਲਾਜ ਕਿਉਂ ਨਹੀਂ ਕਰਾਉਂਦੇ ਕਹਿੰਦੇ ਤਨ ਅਸਥੂਲ ਤਿਆਗਨੋ ਹਿਤ ਤਿਆਰਾ ਲਖਾ ਅਸੀਂ ਇਹ ਜਾਣ ਲਿਆ ਵੀ ਹੁਣ ਇਹ ਸਰੀਰ ਜਿਹੜਾ ਤਿਆਗਣਾ ਬਸ ਇਹ ਗੱਲ ਕਹਿਣ ਦੀ ਦੇਰ ਸੀ ਕਰਨਾ ਰਛਾ ਗਿਆ ਬੈਰਾਗ ਦੇ ਵਿੱਚ ਸੰਕਤਾ ਆ ਗਈਆਂ ਸਿੰਘਾਂ ਨੇ ਹੱਥ ਜੋੜੇ ਗਰੀਬ ਨਵਾਜ ਤੇ ਆਪਨੇ ਕਹਿ ਦੱਸਦਾ ਇਸ ਸਰੀਰ ਤਿਆਗਣਾ ਇਹ ਐਡੀ ਸੌਖੀ ਗੱਲ ਹੈ ਅਸੀਂ ਘਰ-ਵਾਰ ਛੱਡ ਕੇ ਆਪਣੇ ਪਰਿਵਾਰ ਛੱਡ ਕੇ ਇਸ ਲਾਲਚ ਦੇ ਵਿੱਚ ਤੁਹਾਡੇ ਨਾਲ-ਨਾਲ ਰਹੇ ਤੇ ਗੁਰੂ ਦੇ ਦਰਸ਼ਨ ਰੋਜ਼-ਰੋਜ਼ ਹੁੰਦੇ ਰਹਿਣ ਬੜੇ ਸੌਕੇ ਨਾਲ ਕਹਿ ਦਿੰਦਾ ਵੀ ਅਸੀਂ ਚੱਲ ਜਾਈਏ ਸਭ ਸੰਗਨ ਕਰ ਜੋਰ ਕੇ ਅਰਜ ਅਲਾਈ ਆਪ ਲੋਭ ਤਨ ਕਰਨ ਕੀ ਅਬ ਕੀਨੀ ਤਿਆਰੀ ਸੰਗਤ ਕਿਸ ਕੇ ਆਸਰੇ ਫਿਰ ਜੀਏ ਵਿਚਾਰੀ ਸੰਗਤ ਕੀ ਦੀ ਆਸਰੇ ਇਤਿਹਾਸ ਕਹਿੰਦਾ ਹੈ ਕਿ ਜਦੋਂ ਮਹਾਰਾਜ ਸਾਹਿਬ ਜੀ ਨੇ ਸਾਰੇ ਗੁਰਸਿੱਖਾਂ ਮਾਲ ਨੇਤਰ ਘੁਮਾ ਕੇ ਵੇਖਿਆ ਕੋਈ ਇੱਕ ਵੀ ਐਸਾ ਨਹੀਂ ਸੀ ਜਦੀਆਂ ਅੱਖਾਂ 'ਚੋਂ ਅੰਸੂ ਨਹੀਂ ਸੀ ਡਿਗੇ ਐਨਾ ਬਿਰਹਾਕ ਸ਼ਾਲ ਉਥੇ ਲਿਖਿਆ ਸਤਗੁਰੂ ਦੇ ਖਾਲਸੇ ਬਲ ਤਕੇ ਜਿਨ ਦਿਰਗਣ ਤੇ ਅੰਸੂ ਛੋਰੀ ਸਤਗੁਰੂ ਵੇ ਖਾਲਸੇ ਔਰੀ ਜਿਨ ਦਿਰਗਣ ਤੇ ਅੰਸੂ ਛੋਰੀ ਮਹਾਰਾਜ ਸਾਹਿਬ ਜੀ ਇਹ ਸੁਣ ਤਬ ਸਤਗੁਰੂ ਕਰਦਾ ਆਉਂਦਾ ਦਇਆ ਦੇ ਘਰ ਆਗੇ ਕਹਿਣਗੇ ਖਾਲਸਾ ਜੀ ਤੁਸੀਂ ਇੰਨਾ ਵਿਰਾਗ ਨਾ ਕਰੋ ਕਹਿਣਗੇ ਮਹਾਰਾਜ ਕਰੀਏ ਕੀ ਹੋਵੇ ਤੁਸੀਂ ਆਪਣੇ ਪੂਰਵਜਾਂ ਵੱਲ ਵੇਖੋ ਸੱਚੇ ਪਾਤਸ਼ਾਹ ਬਕਰਾਵਤ ਲੜ ਗੁਰ ਰਹੇ ਪੂਰਬਲੇ ਹੀਰੋ ਨਿਜ ਤਨ ਤਜਨੇ ਕੇ ਸਮੇਂ ਦੂਸਰੇ ਗੁਰ ਕੇ ਰੋ ਸਰੀਰ ਬਾਦੀ ਛੱਡਿਆ ਸੰਗਤਾਂ ਨੂੰ ਪਹਿਲਾਂ ਦੂਸਰੇ ਗੁਰੂ ਦੇ ਲੜ ਲਾਇਆ ਤੁਸੀਂ ਕਹੇ ਤਾਂ ਮੈਂ ਸਹੀ ਛੱਡ ਲਿਆ ਤਾਂ ਮੈਂ ਸਹੀ ਅਸੀਂ ਕੀ ਕਰਾਂ ਅਸੀਂ ਕੀ ਕਰਾਂ ਇਹ ਸੁਣ ਤਬ ਸਤਿਗੁਰੂ ਕਰ ਦਇਆ ਉਚਾਰਾ ਦਇਆ ਤਰਸ ਕਰਕੇ ਮਹਾਰਾਜ ਸਾਹਿਬ ਨੇ ਉਚਾਰਨ ਕੀਤਾ ਹਮ ਮੈਂ ਅਬ ਹੁਣ ਹਮ ਅਬ ਸੋ ਗੁਰ ਥਾਪ ਹੈ ਅਸੀਂ ਉਸ ਗੁਰੂ ਦੀ ਸਥਾਪਨਾ ਕਰਾਂਗੇ ਜੋ ਸਾਡੇ ਦਸਾਂ ਹੀ ਸਰੂਪਾਂ ਤੋਂ ਵੱਡਾ ਹੋਏਗਾ ਕੱਜ ਕੇ ਆਖੋ ਸਤਨਾਮੁ ਸ੍ਰੀ ਛੋਟੀ ਜੀ ਗੱਲ ਨਹੀਂ ਕਿ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦਸੇ ਸਰੂਪਾਂ ਤੋਂ ਵੱਡਾ ਹੋਏਗਾ ਹਮ ਅਬ ਸੋ ਗੁਰ ਥਾਪ ਹੈ ਜੋ ਸਭ ਸੇ ਭਾਰਾ ਮਹਾਰਾਜ ਐਸਾ ਵੀ ਹੋ ਸਕਦੇ ਕਹਿੰਦੇ ਹਾਂ ਐਸਾ ਹੀ ਬੈਸਾ ਹੀ ਬੈਸਾ ਹੀ ਅਜ਼ਰ ਆਮਰ ਅਖੰਡ ਰਹਿ ਤਿੰਨ ਗੱਲਾਂ ਕਹੀਆਂ ਮੈਂ ਤੁਹਾਨੂੰ ਉਸ ਗੁਰੂ ਦੇ ਲੜ ਲਾਉਣ ਲੱਗਾ ਹਾਂ ਜਿਹੜਾ ਕਦੇ ਮਰੇਗਾ ਨਹੀਂ ਜਿਸ ਗੁਰੂ ਦਾ ਸੰਸਾਰ ਦੇ ਰਹਿੰਦਿਆਂ ਤੱਕ ਕਦੇ ਵੀ ਸਿੱਖ ਮਰਨ ਦੇ ਨਹੀਂ ਮਨਾਉਂ ਬੇ ਗੁਰੂ ਸਾਹਿਬ ਜੋਤੀ ਜੋ ਸਮਾ ਗਏ ਜੀ ਸੱਚकांड ਗਾਣਾ ਕਰ ਗਏ ਜੀ ਇਹ ਦਿਨ ਕਦੀ ਨਹੀਂ ਮਨਾਉਣਗੇ ਪ੍ਰਕਾਸ਼ ਦਿਹਾੜਾ ਆਏਗਾ ਗੁਰਤਕਦੀ ਦਿਵਸ ਆਏ ਲੇਕਿਨ ਜੋਤੀ ਜੋ ਸਮਾਉਣ ਦਾ ਦਿਹਾੜਾ ਗੁਰੂ ਗ੍ਰੰਥ ਸਾਹਿਬ ਦਾ ਕਦੀ ਵੀ ਨਹੀਂ ਆਇਆ